ਜਿਹੜਾ ਹੈਗਾ ਹੁਣ ਤੱਕ ਦਾ ਤੇਨੇ ਕੰਡਾਈ ਦੀ ਦੇਖੋ ਜੀ ਉਹ ਦੋ ਮਾਮਖਾਨੀ ਦੇ ਕੇਸ ਕੀਤੇ ਸਨ ਸਰਦਾਰ ਹਰਦੀਪ ਸਿੰਘ ਢਿੱਲੋਂ ਸਾਹਿਬ ਹੋ ਰਹੇ ਤੇ ਇੱਕ ਤਾਂ ਉਹਨਾਂ ਨੇ ਇਲਜ਼ਾਮ ਲਾਇਆ ਸੀ ਕਿ ਅਸੀਂ ਮਿੱਟੀ ਦਾ ਤੇਲ ਜਿਹੜਾ ਕੋਈ ਵੇਚਿਆ ਸੀਗਾ ਜਿਹੜਾ ਕਿ ਸਾਧ ਸੰਗਤ ਵਾਸਤੇ ਆਇਆ ਸੀ ਕਰੋੜਾ ਰੁਪਏ ਦਾ ਦੂਸਰਾ ਉਹਨਾਂ ਨੇ ਕਿਹਾ ਸੀ ਕਿ ਸ਼ੈਲਰਾਂ ਦੇ ਵਿੱਚ ਬਹੁਤ ਵੱਡਾ ਕਪਲਾ ਤੇ ਲਿੰਕੇਜ ਇਹ ਰਾ ਤੇਰੇ ਸਾਲੇ ਦਾ ਇਹਨਾਂ ਨੇ ਕਿਸਾਨਾਂ ਦੀ ਲੁੱਟ ਕੀਤੀ ਹੈ ਉਹ ਮਾਮਲੇ ਚੱਲ ਰਹੇ ਸਨ ਤੇ ਗਵਾਹੀ ਤੇ ਉਹ ਆ ਗਏ ਸਨ ਉਹਨਾਂ ਦੀ ਗਵਾਹੀ ਵਾਸਤੇ ਮੈਂ ਪਿਛਲੀ ਤਰੀਖ ਤੇ ਜੱਜ ਸਾਹਿਬ ਦੇ ਪੇਸ਼ ਹੋਇਆ ਸੀ ਤੇ ਜੱਜ ਸਾਹਿਬ ਨੇ ਸਲਾਹ ਦਿੱਤੀ ਕਿ ਤੁਹਾਡਾ ਆਪਸ ਵਿੱਚ ਰਾਜੀ ਨਾਮਾ ਨਹੀਂ ਹੋ ਸਕਦਾ ਤਾਂ ਮੈਂ ਕਿਹਾ ਜੀ ਕੋਈ ਰਾਜੀ ਨੰਮੇ ਨੂੰ ਕੋਈ ਗੋਲੀ ਤਾਂ ਸਾਡੀ ਚੱਲੀ ਨਹੀਂਗੀ ਉਹਨਾਂ ਨੇ ਕਿਹਾ ਵੀ ਭਾਈ ਤੁਸੀਂ ਜੇ ਇਹਦੇ ਤੇ ਇਸ ਗੱਲ ਤੇ ਪਛਤਾਪ ਜਾਂ ਤੁਸੀਂ ਇਹਦੇ ਤੇ ਅਪੋਲੋਜਾਈਜ਼ ਕਰਨਾ ਚਾਹੁੰਦੇ ਹੋ ਜਾਨਕੀ ਮਾਫੀ ਤੇ ਤੁਸੀਂ ਦੱਸੋ ਫਿਰ ਉਹਨਾਂ ਨੇ 6 ਤਰੀਕ ਅੱਜ ਦੀ ਪਾਈ ਤੇ ਅੱਜ ਦੋਨਾਂ ਵਕੀਲ ਸਾਹਿਬਾਂ ਨੇ ਜੱਜ ਦੇ ਸਾਹਮਣੇ ਅਸੀਂ ਦੋਨੋਂ ਪਾਰਟੀਆਂ ਪੇਸ਼ ਹੋਈਆਂ ਸਨ ਤੇ ਉਹਨਾਂ ਨੇ ਕਿਹਾ ਕਿ ਅਨ ਕੰਡੀਸ਼ਨਲੀ ਮੈਂ ਇਸਕੇ ਅਪੋਲੋਜਾਈਜ਼ ਕਰਦਾ ਹਾਂ ਤੇ ਗਾਂ ਤੋਂ ਇਨ ਫਿਊਚਰ ਅਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਾਂਗੇ ਸੋ ਮੈਂ ਸਮਝਦਾ ਕਿ ਇੱਕ ਚੰਗੀ ਗੱਲ ਹੈ ਜੀ ਰਾਜਨੀਤੀ ਦੇ ਵਿੱਚ ਰੋਜ਼ਾਨਾ ਕਿਸੇ ਤੇ ਕਟਾਸ ਸਿੱਟਨੀ ਬੇਮਤਲਬ ਦੀ ਅਸੀਂ ਆਪਸ ਵਿੱਚ ਇੱਕ ਦੂਜੇ ਨੂੰ ਨੰਗਾ ਕਰ ਰਹੇ ਹਾਂ ਰੋਜ਼ਾਨਾ ਅੱਜ ਕੱਲ ਰਾਜਨੀਤੀ ਦਾ ਇਹੀ ਕੰਮ ਹੋ ਗਿਆ ਮੰਚ ਤੇ ਚੜ ਕੇ ਕੋਈ ਵੀ ਵਿਅਕਤੀ ਕਿਸੇ ਦੇ ਖਿਲਾਫ ਕੁਝ ਵੀ ਬੋਲ ਦਿੰਦਾ ਪਰ ਮੈਨੂੰ ਲੱਗਦਾ ਕਿ ਸਾਨੂੰ ਹਰ ਵਿਅਕਤੀ ਨੂੰ ਮੈਂ ਆਪਣੇ ਤੇ ਵੀ ਉਹ ਲੈਣਾ ਕਿ ਜਦੋਂ ਅਸੀਂ ਮੰਚ ਤੇ ਚੜਦੇ ਹਾਂ ਸਾਨੂੰ ਸੋਚ ਵਿਚਾਰ ਕੇ ਤੇ ਬਿਲਕੁਲ ਤੁਲੇ ਸ਼ਬਦਾਂ ਦਾ ਇਸਤੇਮਾਲ ਕਰਨਾ ਚਾਹੀਦਾ ਹੈ ਔਰ ਕੋਈ ਦੁਸ਼ਮਣੀਤਾ ਹੈ ਨਹੀਂ ਅਸੀਂ ਲੋਕਾਂ ਨੇ ਸਭ ਨੇ ਇੱਥੇ ਰਾਜਨੀਤੀ ਕਰਨ ਆਸਤੇ ਆਏ ਆ ਮੁੱਦਿਆਂ ਦੇ ਮਤਭੇਦ ਨੇ ਵਿਚਾਰਾਂ ਦੇ ਮਤਭੇਦ ਨਹੀਂ ਸੋ ਸਾਨੂੰ ਉਹਨਾਂ ਦੇ ਤੇ ਹੀ ਗੱਲ ਕਰਨੀ ਚਾਹੀਦੀ ਹੈ ਨਾ ਕਿ ਐਵੇਂ ਉਜੂਲ ਵਜੂਲ ਕਿਸੇ ਨੂੰ ਨੀਚਾ ਵਿਖਾ ਕੇ ਕਿਉਂਕਿ ਨੀਚਾ ਵਿਖਾਣ ਵਾਲਾ ਕੋਈ ਵੱਡਾ ਨਹੀਂ ਹੁੰਦਾ ਸੋ ਮੈਂ ਤਾਂ ਆਪਦੀ ਰਾਜਨੀਤਿਕ ਜੀਵਨ ਦੇ ਵਿੱਚ ਬਹੁਤ ਤਬਦੀਲੀ ਲਈ ਹੈ ਕਈ ਵਾਰੀ ਅਗਰੈਸਿਵ ਹੋ ਜਾਈਦਾ ਸੀ ਕਿਉਂਕਿ ਬਹੁਤ ਸਾਰੇ ਲੋਕ ਐਸੀ ਗੱਲ ਕਹਿ ਦਿੰਦੇ ਆ ਤੁਹਾਨੂੰ ਕਦੇ ਗੁੱਸਾ ਆ ਜਾਂਦਾ ਹੈ ਸੋ ਮ ਆਵਦੇ ਸੁਭਾਅ ਦੇ ਵਿੱਚ ਬੜੀ ਕੋਸ਼ਿਸ਼ ਕਰਦਾ ਹਾਂ ਰੋਜ਼ਾਨਾ ਤਬਦੀਲੀ ਲਿਆਉਣ ਦੀ ਕਿ ਕਿਸੇ ਨੂੰ ਵੀ ਐਸੇ ਸ਼ਬਦ ਨਾ ਕਹੇ ਜਾਣ ਜੀਰੇ ਨਾਲ ਉਹਨੂੰ ਰਾਤ ਨੂੰ ਔਰੇ ਉਹਨੂੰ ਦਰਦ ਹੋਵੇ ਜਾਂ ਉਹਨੂੰ ਮਾਨਸਿਕ ਪਰੇਸ਼ਾਨੀ ਹੋਵੇ ਇਨਾਂਕ ਸਾਨੂੰ ਗਰੀਮਾ 'ਚ ਰਹਿਣਾ ਚਾਹੀਦਾ ਤੇ ਤਹਿਲੀਮ ਤੇ ਤਹਿਜ਼ੀਬ ਦਾ ਧਿਆਨ ਰੱਖਣਾ ਚਾਹੀਦਾ ਕਿਉਂਕਿ ਜਿਵੇਂ ਜਿਵੇਂ ਤੁਸੀਂ ਉਮਰ 'ਚ ਵੱਡੇ ਹੁੰਦੇ ਹੋ ਤੁਸੀਂ ਤੁਹਾਡੀ ਬਾਲ ਬੱਚਿਆਂ ਵਾਲੇ ਹੋ ਜਾਂਦੇ ਹੋ ਜਵਾਕਾ ਜੱਲਿਆਂ ਵਾਲੇ ਹੋ ਜਾਂਦੇ ਆ ਫਿਰ ਤਾਂ ਤਾਲੀਮ ਤੇ ਤਹਜ਼ੀਬ ਜੇ ਫਿਰ ਵੀ ਨਹੀਂ ਆਉਣੀ ਤਾਂ ਫਿਰ ਮੈਨੂੰ ਲੱਗਦਾ ਕਰਦੇ ਸੋ ਸਭ ਕੁਝ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਠੀਕ ਹੋਵੇ ਬੜੇ ਸਭ ਇਹ ਚੋਣਾ ਵੇਲੇ ਹੀ ਕਿਤੇ ਹੋਇਆ ਜਾਂ ਕੋਈ ਉਸ ਤੋਂ ਪਹਿਲਾਂ ਦੀਆਂ ਗੱਲਾਂ ਹੈਗੀਆਂ ਜਾਂ ਕਿਵੇਂ ਉਹ ਜੀ ਅਕਸਰ ਹੀ ਹੁਣ ਤਾਂ ਰਾਜਨੀਤਿਕ ਚ ਹਰ ਬੰਦਾ ਕਿਸੇ ਕੋਲੇ ਕੋਈ ਗੱਲ ਹੈ ਜਾਂ ਨਹੀਂ ਹੈ ਕਿਸੇ ਨੂੰ ਕਿਸੇ ਦੀ ਜਾਣਕਾਰੀ ਹੈ ਜਾਂ ਨਹੀਂ ਹੈ ਮੈਂ ਇਹ ਗੱਲ ਨਹੀਂ ਕਰ ਰਿਹਾ ਇੱਥੋਂ ਦੀ ਇਹ ਮੈਂ ਕਹਿੰਦਾ ਸਾਰੇ ਪੰਜਾਬ ਚ ਸਿਲਸਿਲਾ ਹੀ ਇਹੀ ਚੱਲ ਰਿਹਾ ਕਿਉਂਕਿ ਸੋਸ਼ਲ ਮੀਡੀਆ ਤੇ ਕਿਸੇ ਨੂੰ ਗਾਲਾਂ ਕੱਢਣ ਵਾਲੇ ਦੀ ਵੀਡੀਓ ਜ਼ਿਆਦਾ ਚੱਲਦੀ ਹੈ ਕਿਉਂਕਿ ਅਗਲਾ ਕਹਿੰਦਾ ਵੇਖੋ ਇਹ ਤੈਨੂੰ ਦਿਖਾਵਾਂ ਗਾਲਾਂ ਕੱਢਦੇ ਸੋ ਇਹ سلسلہ ਚੱਲ ਗਿਆ ਸੋ ਸਾਨੂੰ ਸਾਰਿਆਂ ਨੂੰ ਇਸ سلسلے ਤੇ ਗੌਰ ਫਰਮਾਉਣਾ ਚਾਹੀਦਾ ਹੈ ਔਰ ਸਾਨੂੰ ਇਹੋ ਜੀਆਂ ਚੀਜ਼ਾਂ ਤੋਂ ਗੁਰੇਜ਼ ਕਰਨਾ